ਗੰਡੇ ਦੇਖੋ ਭਾਈ, ਦੇਸੀ ਬੀਜ ਆ, ਨਵਾਂ ਕਰਿਆ ਤਿਆਰ। ਕਿਲੋ ਕਿਲੋ ਦਾ ਹੋਣਾ ਇਹ ਗੰਡੇ। ਤੇ ਇੱਕ ਸਭ ਤੋਂ ਮਹਿੰਗੀ ਆਈਟਮ ਆ ਜਿਹੜੀ ਗਵਾਰਾ, ਆਹ ਆਪਣਾ ਭਰਾ ਇਹਨੇ ਤਿਆਰ ਕੀਤਾ, ਸਭ ਤੋਂ ਪਹਿਲਾਂ ਮੰਡੀ 'ਚ ਲੈ ਕੇ ਆਇਆ ਅੱਜ ਇਹ ਦੇਸੀ ਗਵਾਰਾ। ਤੇ ਆ ਵੀ ਜਮਾ ਸਿਉਣੇ ਵਾਂਗੂ ਆ, ਤੇ ਰੇਟ ਵੀ ਅੱਜ ਇਹਨੇ ਸਿਉਣੇ ਦਾ ਹੀ ਰੱਖਤਾ, 100 ਦਾ ਪਾਈਆ। ਇੱਕ ਇਹਨੇ ਗੰਡੇ ਤਿਆਰ ਕੀਤੇ ਨੇ, ਆਹ ਦੇਸੀ ਬੀਜ ਆ, ਇਹਨਾਂ ਦਾ ਵਜਨ ਅਸੀਂ ਤੋਲ ਕੇ ਦੇਖਿਆ, ਬਾਕੀ ਤੁਹਾਨੂੰ ਵੀ ਦਿਖਾਉਣੇ ਆ। ਗੰਡਾ ਦੇਖੋ, ਗੰਡੇ ਦਾ ਵਜਨ ਦੇਖੋ, ਤਿੰਨ ਗੰਡੇ ਘੱਟੋ ਘੱਟ 2 ਕਿਲੋ ਤੋਂ ਉੱਪਰ ਨੇ। ਇਹ ਦੇਸੀ ਬੀਜ ਤਿਆਰ ਕੀਤਾਗਾ, ਦੇਖ ਸਕਦੇ ਹੋ ਤੁਸੀਂ, 1 ਕਿਲੋ 966 ਤੇ ਇਹਦੇ ਨਾਲ ਦੇਖ ਲਓ ਵੀ 2 ਕਿਲੋ 680 ਗ੍ਰਾਮ ਹੋ ਗਏ। ਇਹ ਮੁੰਡੇ ਨੇ ਤਿਆਰ ਕੀਤੇ ਆ ਵੀ ਦੇਸੀ ਗੰਢਿਆਂ ਦਾ ਬੀਜ ਆ, ਤੇ ਇਹ ਸਭ ਤੋਂ ਪਹਿਲਾਂ ਮੰਡੀ 'ਚ ਗਵਾਰਾ ਲੈ ਕੇ ਆਇਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਇਹ ਸਫਲ ਕਿਸਾਨ ਆ ਸਾਡੇ ਮਾਨਸਾ ਦਾ।